ਉਹ ਅੰਤਮ ਰਸਮਾਂ ਦੇ ਵਿੱਚ ਪਹੁੰਚਣ ਵਾਸਤੇ ਆਉਂਦੇ ਆ ਬਹੁਤ ਵੱਡੀਆਂ ਭੀੜਾਂ, ਪਰ ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਹੋਵੇਗਾ। ਜੇ ਫਾਇਦਾ ਤੇ ਕੇਵਲ ਤੇ ਕੇਵਲ ਅੱਜ ਆਉਣ ਦਾ, ਔਰ ਜੇ ਤੁਸੀਂ ਅੱਜ ਆਉਂਦੇ ਹੋ ਤੇ ਕੇਂਦਰ ਸਰਕਾਰ ਦੇ ਉੱਤੇ ਤੇ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਅੱਜ ਜਦੋਂ ਵੀ ਉਹ ਸੱਤਾ ਤੋਂ ਬਾਹਰ ਹੁੰਦੀਆਂ ਨੇ ਤੇ ਉਸ ਟਾਈਮ ਤੇ ਬੜੇ ਬੜੇ
ਤੇ ਸ਼ੰਭੂ ਬਾਰਡਰ ਦੇ ਉੱਪਰ ਲੈ ਕੇ ਜਾਵੇਗੀ ਔਰ ਏਕਤਾ ਦੀ ਅਪੀਲ ਹੈ ਜਿਹੜੀ ਉਹ ਕਰੇਗੀ।
सभी प्रेस वाले साथियों का बहुत बहुत धन्यवाद, जो आप हमारी बात को, हमारी आवाज को दुनिया
ਸਮੁੱਚੇ ਦੇਸ਼ ਵਾਸੀਆਂ, ਇਹ ਨਹੀਂ ਵੀ ਇਕੱਲੇ ਪੰਜਾਬ ਜਾਂ ਹਰਿਆਣਾ ਨੂੰ, ਨਹੀਂ, ਸਮੁੱਚੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਕਰਦਾ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਨਾ ਤਾਂ ਪੰਜਾਬ ਦੀ ਲੜਾਈ ਲੜ ਰਿਹਾ, ਨਾ ਉਹ ਇਕੱਲੀ ਸਿੱਖ ਕੌਮ ਦੀ ਲੜਾਈ ਲੜ ਰਿਹਾ ਔਰ ਨਾ ਉਹ ਹਰਿਆਣਾ ਰਾਜਸਥਾਨ ਦੀ, ਉਹ ਪੂਰੇ ਦੇਸ਼ ਦੀ ਲੜਾਈ ਲੜ ਰਿਹਾ। ਔਰ ਦੇਸ਼ ਦੀ ਲੜਾਈ ਕਿਹੋ ਜਿਹੀ ਹੈ ਕਿ ਸਾਡੇ ਪੇਟ ਦਾ ਮਸਲਾ ਹੈ, ਕੇਵਲ ਕਾਰਪੋਰੇਟਾਂ ਨੂੰ ਛੱਡ ਕੇ ਸਮੁੱਚੇ ਦੇਸ਼ ਵਾਸੀਆਂ ਦੀ ਲੜਾਈ ਹੈ। ਔਰ ਜਿਸ ਹਾਲਤ ਦੇ ਵਿੱਚ ਉਹ ਇਸ ਟਾਈਮ ਤੇ ਪਹੁੰਚ ਚੁੱਕੇ, ਇਹਨਾਂ ਹਾਲਾਤਾਂ ਦੇ ਵਿੱਚ ਸਾਡਾ ਇਹ ਫਰਜ਼।
ਕੱਲ੍ਹ ਨੂੰ ਖਨੌਰੀ
आज सरदार जगजीत सिंह डल्लेवाल जी के आमरण अनशन का 45वां दिन है और जिस तरीके से दिन प्रतिदिन उनकी सेहत लगातार बिगड़ती जा रही है, तो आज सरकारी डॉक्टरों की टीम ने ये है, आज जो पोर्टेबल मशीनें आई हुई थी, उन मशीनों से अल्ट्रासाउंड जैसे टेस्ट है वो भी किए गए हैं, क्योंकि खासकर पिछले 3-4 दिनों से सरदार जगजीत सिंह डल्लेवाल जी को बहुत ज्यादा प्रॉब्लम, बहुत ज्यादा समस्याएं हो रही हैं। उनका ब्लड प्रेशर भी बहुत ज्यादा फ्लक्चुएट कर रहा है और शरीर में एसिडिक है। और प्रशासन ने हमसे ये वायदा किया है कि कल दोपहर 2 बजे तक जो रिपोर्ट्स हैं वो सारी की सारी हमें सौंप देंगे और वो सभी रिपोर्ट्स हम मीडिया के साथियों के साथ कल की प्रेस कॉन्फ्रेंस में साझा करेंगे। इसके अलावा साथियों, आज दोनों मोर्चों की तरफ से ये
ਅਸੀਂ ਆ ਸਾਡੀ 6 ਮੈਂਬਰੀ ਜਿਹੜੀ ਕਮੇਟੀ ਆ, ਇਸ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਚੱਲ ਰਹੀਆਂ ਦੋਨਾਂ ਸਟੇਟਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ, ਗਲਤ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਸੰਯੁਕਤ ਮੋਰਚਾ।
ਤੇ ਇਹ ਤੁਸੀਂ ਸੁਣ ਰਹੇ ਸੀ ਸਾਰਿਆਂ ਦੇ ਬਿਆਨ, ਐਸਕੇਐਮ ਵਾਲਿਆਂ ਦੇ ਤੇ ਦੂਜਿਆਂ ਦੇ। ਤੇ ਮੈਨੂੰ ਦਿਓ ਇਸ ਖਬਰ ਤੋਂ ਹੁਣ ਇਜਾਜ਼ਤ। ਮੈਂ ਕੈਮਰਾਮੈਨ ਲਵਪ੍ਰੀਤ ਦੇ ਨਾਲ ਅਮਨਦੀਪ ਸਿੰਘ ਰਾਜਾ, ਖਨੌਰੀ ਬਾਰਡਰ।